Guys, welcome back to my new vlog, DhOOtAn WaLe Yaar। ਸੋ ਅੱਜ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਅੱਜ ਸਾਡੇ ਪਿੰਡ ਅਖੀਰਲੀ ਪ੍ਰਭਾਤ ਫੇਰੀ ਆ। ਸੋ ਕੁਝ ਹੀ ਸਮੇਂ ਵਿੱਚ ਤੁਰ ਪੈਣੀ ਆ ਤੇ ਨਾਲ ਨਾਲ ਜੁੜੇ ਰਹੋ ਸਾਡੇ। ਅਸੀਂ ਤੁਹਾਨੂੰ ਐ ਸਾਰੇ ਸਾਰੇ ਦਿਖਾਵਾਂਗੇ ਕਿ ਲੰਗਰ 'ਚ ਕੀ ਕੀ ਬਣਿਆ ਆ। ਤੁਸੀਂ ਬਸ ਦੇਖਣਾ ਹੀ ਆ, ਖਾਣਾ ਆਪਾਂ ਆ, ਠੀਕ ਹੈ? ਤੋ ਆਇਓ ਚਲੀਏ।
ਚਾਲੀ ਮੁਕਤ ਹੱਡੀਆਂ ਜਪਿਆਂ ਤਪਿਆਂ ਸਿੰਘਾਂ ਸ਼ਹੀਦਾਂ ਮਰੀਜ਼ਾਂ ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਡੜ ਕੀਤਾ ਤਿਨਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਭਰੇ ਰਹਿਣਗੇ ਭੰਡਾਰੇ ਤੇਰੇ ਸਾਡੇ ਲੰਗਰ ਲਾਉਣ ਵਾਲਿਓ। ਰਸੇ ਨਾਲ ਭਰਿਆ ਮੈਂ ਕੋੜਾ ਰੀਠਾ ਜੀ, ਰਸੇ ਨਾਲ ਭਰਿਆ, ਰਸੇ ਨਾਲ ਭਰਿਆ ਮੈਂ ਕੋੜਾ ਰੀ।
ਲਓ ਜੀ, ਪ੍ਰਭਾਤ ਫੇਰੀ ਪਹਿਲੇ ਲੰਗਰ ਤੇ ਪਹੁੰਚ ਚੁੱਕੀ ਹੈ ਤੇ ਭਾਜੀ ਹੁਣੀ ਲੰਗਰ ਛਕਣ ਲਈ ਬਹਿ ਚੁੱਕੇ ਆ।
ਆ ਨਹੀਂ ਰਿਹਾ, ਵੇਟ ਕਰ ਰਹੇ ਹਾਂ ਜੀ।
ਤੇ ਬਸ ਜੀ, ਕਰਨ ਵੀ ਕੀ ਆਈਦਾ, ਲੰਗਰ ਛਕਣ ਆਈਦਾ। ਇੱਧਰ ਜੀ ਪ੍ਰਭਾਤ ਫੇਰੀ ਚੱਲ ਰਹੀ ਹੈ। ਇੱਧਰ ਭਾਜੀ ਹੁਣਾਂ ਨੂੰ ਪਤਾ ਨਹੀਂ ਕਿਹਦਾ ਫੋਨ ਆਇਆ, ਦੇਖੋ ਜੀ। ਸਵੇਰੇ ਸਵੇਰੇ ਚਾਰ ਵਜੇ ਵੀ ਫੋਨ ਨਹੀਂ ਹਟਦੇ। ਆ ਦੇਖਿਆ, ਫੋਨ ਆਉਂਦੇ ਹੀ ਰਹਿੰਦੇ ਆ।
ਤੇਰਾ ਏ ਬੁਲਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਪਾਂਦੇ ਕੋਲ ਪੜਨੇ ਪਾਇਆ, ਪਾਂਦੇ ਕਹਿਣਾ ਜੀ ਮਿੱਤਰ ਪਿਆਰੇ ਨੂੰ, ਪਿਆਰੇ ਨੂੰ ਨਾਲ ਮੁਰੀਦਾਂ ਕਹਿਣਾ ਜੀ ਮਿੱਤਰ ਪਿਆਰੇ।
ਲਓ ਜੀ, ਪ੍ਰਭਾਤ ਫੇਰੀ ਆ ਦੂਜੇ ਲੰਗਰ ਤੇ ਪਹੁੰਚ ਚੁੱਕੀ ਹੈ। ਅਸ ਪਿੰਡ ਦੇ ਨੌਜਵਾਨ ਲੰਗਰ ਛਕਣ ਲਈ ਬੈਠੇ ਹੋਏ ਨੇ ਜੀ। ਲਓ ਜੀ, ਪ੍ਰਭਾਤ ਫੇਰੀ ਦਾ ਤੀਜਾ ਲੰਗਰ, ਸਾਰੀ ਸੰਗਤ ਬੈਠੀ ਹੈ ਜੀ। ਪਿੰਡ ਦੇ ਨੌਜਵਾਨ ਲੈ ਲੈ ਚਾਹ ਪੀ ਲਓ।
ਗਾਇਸ,
ਸ਼ਾਰਜਾ ਤੋਂ ਨਹੀਂ ਪਹੁੰਚੇ।
ਜਾ ਗਾਇਸ।
ਤੇਰੇ ਉੱਤੇ ਬਾਬਾ ਚੱਲ ਕੇ ਸੰਗਤਾਂ ਨੇ ਦੂਰੋਂ ਦੂਰ ਆਉਂਦੀਆਂ, ਸੰਗਤਾਂ ਨੇ ਦੂਰੋਂ ਦੂਰ ਆਉਂਦੀਆਂ, ਤੇਰੇ ਦਰ ਬਾਬਾ ਕੋਈ ਤੋੜਨਾ।
ਲਓ ਜੀ, ਪ੍ਰਭਾਤ ਫੇਰੀ ਦਾ ਚੌਥਾ ਲੰਗਰ, ਛੋਲੇ ਪੂੜੀਆਂ। ਲਓ ਜੀ, ਜਸਮਨ ਭਾਜੀ ਹੁਣੀ ਸਾਡੇ ਲੱਗੇ ਆ ਜੀ,
ਵਾਹ, ਛਕ ਲਓ, ਛਕ ਲਓ।
ਨਾਲ ਸਾਡੇ ਮੈਕ ਭਾਜੀ। ਮੈਕ ਭਾਜੀ, ਕਿੱਥੋਂ ਆਏ ਤੁਸੀਂ?
ਇਟਲੀ ਤੋਂ ਆਏ ਸਪੈਸ਼ਲ, ਸਪੈਸ਼ਲ ਛੋਲੇ ਪੂੜੀਆਂ ਖਾਣੇ ਇਟਲੀ ਤੋਂ ਆਏ ਆ ਜੀ।
ਕਿਹੜੀ ਕੰਟਰੀ ਚੋਂ ਆਏ ਤੁਸੀਂ? ਇਟਲੀ ਤੋਂ ਆਏ ਆ ਭਾਜੀ।
ਪੰਜਾ ਲਾਇਆ ਬਾਬੇ ਨਾਨਕ ਨੇ, ਚੱਕੀਆਂ ਤਾਈਂ ਚਲਾਇਆ ਬਾਬੇ ਨਾਨਕ ਨੇ, ਸਰਬਤ ਪੰਜਾ ਲਾਇਆ ਬਾਬੇ ਨਾਨਕ ਨੇ। ਚੱਕੀਆਂ ਤਾਈਂ ਚਲਾਇਆ ਬਾਬੇ ਨਾਨਕ ਨੇ, ਚੱਕੀਆਂ ਤਾਈਂ ਚਲਾਇਆ ਬਾਬੇ ਨਾਨਕ ਨੇ, ਚੱਕੀਆਂ ਤਾਈਂ ਚਲਾਇਆ ਬਾਬੇ ਨਾਨਕ ਨੇ, ਸਰਬਤ ਪੰਜਾ ਲਾਇਆ ਬਾਬੇ ਨਾਨਕ ਨੇ। ਮੈਨੂੰ ਵੇਖ ਲੈਣ ਦੇ, ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ, ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ, ਮੈਨੂੰ ਦੇਖ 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 ਲੈਣ ਦੇ, ਮੱਥਾ ਟੇਕ ਲੈਣ ਦੇ। ਰੱਬ ਮੇਰੇ ਸਤਿਗੁਰ ਬਣ ਕੇ ਆ ਗਏ, ਮੈਨੂੰ ਦੇਖ ਲੈਣ ਦੇ, ਰੱਬ ਮੇਰੇ ਸਤਿਗੁਰ ਬਣ ਕੇ ਆ ਗਏ, ਮੈਨੂੰ ਦੇਖ ਲੈਣ। ਆਜ ਬਣਾਇਆ ਆਜੋ ਜਿਹਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿਹਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਤੇ ਜਦੋਂ ਭਾਗ ਜਾਗਦੇ, ਦਰਸ਼ਨ ਪੂਰਿਆਂ ਗੁਰਾਂ ਦੇ ਉਦੋਂ ਹੁੰਦੇ, ਸੁੱਤੇ ਜਦੋਂ ਭਾਗ ਜਾਗਦੇ। ਛੱਡ ਦੇ ਬੰਦਿਆ ਤੂੰ ਮੇਰੀ ਮੇਰੀ, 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 ਛੱਡ ਦੇ ਕੰਮ
ਪ੍ਰਭਾਤ ਫੇਰੀ ਦਾ ਪੰਜਵਾਂ ਲੰਗਰ ਜੀ, ਪਿੰਡ ਧੂਤ ਕਲਾਂ ਦੇ ਗੁਰਦੁਆਰੇ 'ਚ। ਚਾਹ ਪੀ ਲਓ, ਪਕੌੜਾ ਆਏ ਪਕੌੜਾ ਵੀ ਖਾ ਲਓ ਜੀ।
ਤੇਰੇ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਧ।
ਸਤਿ ਸ੍ਰੀ ਅਕਾਲ।
ਹਾਂਜੀ, ਲਓ ਜੀ, ਅੱਜ ਆਖਰੀ ਪ੍ਰਭਾਤ ਫੇਰੀ ਦੀ ਸਮਾਪਤੀ ਹੈ ਜੀ। ਸ- ਸਾਰੇ ਨੌਜਵਾਨ ਇੱਥੇ ਇਕੱਠੇ ਹੋਏ ਆ ਜੀ।
ਸਾਰੇ ਵੀਹਾਂ ਚੱਕਦਾ ਮੈਂ, ਦੂਏ ਚੱਕਦਾ।
ਪੈਸਿਆਂ ਦੀ ਗਿਣਤੀ ਕਰ ਰਹੇ ਆ ਸੁੱਖੇ ਭਾਜੀ ਹੁਣੀ। ਆ ਭਾਜੀ ਸਾਡੇ ਸਪੈਸ਼ਲ ਇਟਲੀ ਤੋਂ ਆਏ ਆ ਜੀ ਪ੍ਰਭਾਤ ਫੇਰੀ ਲਈ। ਤੇ ਤੁਹਾਨੂੰ ਅੱਗੇ ਮਿਲਦੇ ਆ ਜੀ ਆਪਾਂ ਪ੍ਰਭਾਤ ਫੇਰੀ ਚ।
ਕਿਉਂ ਮੈਂ ਲੈਣੀ ਆ?
ਹੁਣ ਬੈਟਰੀ ਖੋਲਣ ਲੱਗੇ ਆ। ਲਓ ਜੀ, ਪ੍ਰਭਾਤ ਫੇਰੀ ਦੀ ਸਮਾਪਤੀ ਹੋ ਗਈ। ਇੱਧਰ ਭਾਈ ਹੁਣੀ ਪਟਾਕੇ ਚਲਾ ਰਹੇ ਆ।
ਜਾਂਦਾ ਉਹ ਕਿੱਦਾਂ ਜਾਂਦਾ ਲੱਗੇ।
ਸਮਾਪਤੀ ਹੋ ਗਈ ਜੀ ਪ੍ਰਭਾਤ ਫੇਰੀ ਦੀ। ਸਰੋਪਾ ਮਿਲ ਚੁੱਕਿਆ ਹੈ ਜੀ।
ਬੇਵਕੂਫਾਂ ਦੇ ਸਰਦਾਰ।
ਤੇ ਹੁਣ ਜੀ ਤੁਹਾਨੂੰ ਮਿਲਦੇ ਆ ਆਪਾਂ ਅਗਲੇ ਵਲੌਗ 'ਚ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਹਾਂ, ਦੱਸ।